ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਆਲਟਰਨੇਟ ਸਰਕਟ ਹੈ। ਪਿਛਲੀ ਵਾਰੀ ਜਿਹੜਾ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ ਨਾ ਜੀ, ਪਿਛਲੇ ਹਫਤੇ ਰਾਤ ਨੂੰ ਦਿੱਕਤ ਆਈ ਸੀ। ਉਹਦੇ 'ਚ ਜਿਹੜੀ ਅ, ਬਡੂੰਗਰ ਤੋਂ ਲਾਈਨ ਆਉਂਦੀ ਹੈ, ਅੰਡਰਗਰਾਉਂਡ ਲਾਈਨ ਹੈ, ਉਹਦੇ 'ਚ ਫਾਲਟ ਪੈ ਗਿਆ ਸੀਗਾ ਔਰ ਬਿਜਲੀ ਦੀ ਡਿਸਰਪਸ਼ਨ ਹੋਈ ਸੀ ਔਰ ਮਰੀਜ਼ਾਂ ਨੂੰ ਬਹੁਤ ਦਿੱਕਤ ਆਈ ਸੀ। ਤੇ ਸਾਡਾ ਬਡੂੰਗਰ ਦੇ ਵਿੱਚ ਛਿਆਸਠ ਕੇਵੀ ਦੀ ਦੋ ਆਲਟਰਨੇਟ ਲਾਈਨਸ ਹੈਗੀਆਂ ਜੀ, ਠੀਕ ਹੈ ਜੀ। ਇੱਕ ਸ਼ਕਤੀ ਵਿਹਾਰ ਤੋਂ ਆਉਂਦੀ ਹੈ, ਇੱਕ ਜਿਹੜੀ ਦੂਜੀ ਆਉਂਦੀ ਹੈ ਜਿਹੜੀ ਆਪਣੇ, ਹਾਂਜੀ, ਦੂਜੀ ਪਸਿਆਣੇ ਵਾਲੀ ਹੈ ਜੀ। ਅਹ ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਜਿਹੜੀ ਆਲਟਰਨੇਟ ਹੈ ਉਹ ਇੱਥੇ ਚਾਹੀਦੀ ਹੈ। ਹੁਣ ਇਹਨਾਂ ਨੇ ਇੱਕ ਅਹ, ਇਹ ਬਡੂੰਗਰ ਤੋਂ ਆ ਰਹੀ ਹੈ ਜੀ, ਤੇ ਜਿਹੜੀ ਦੂਜੀ ਹੈਗੀ ਹੈ ਉਹ ਅ, ਬ- ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉੱਥੋਂ ਆਉਂਦੀ ਹੈ, ਤੇ ਤੀਜੀ ਅਸੀਂ ਇੱਕ ਹੋਰ ਲਗਾ ਰਹੇ ਹਾਂ, ਉਹ ਸ਼ਕਤੀ ਵਿਹਾਰ ਤੋਂ ਆਏਗੀ ਜੀ। ਸੋ ਤਿੰਨ ਸੋਰਸ ਹੋਣਗੇ ਇੱਥੇ। ਜੇ ਇੱਕ ਸੋਰਸ ਫੇਲ ਹੋ ਜਾਏ ਦੂਜਾ, ਦੂਜਾ ਹੋ ਜਾਏ ਤੀਜਾ। ਬਾਈ ਚਾਂਸ ਕਦੇ ਵੈਸੇ ਇਦਾਂ ਹੋਇਆ ਨਹੀਂ, ਜੇ ਤੀਜਾ ਹੋ ਜਾਏ ਤਾਂ ਜਨਰੇਟਰ ਵੀ ਸਾਡੇ ਜਿਹੜੇ ਹੈਗੇ ਆ ਉਹ ਬਿਲਕੁਲ ਟਿਪ ਟਾਪ ਹੋਣਗੇ, ਉਹਨਾਂ 'ਚ ਡੀਜ਼ਲ ਪਿਆ ਹੋਏਗਾ ਔਰ ਉਹਨਾਂ ਦੇ ਵਿੱਚ ਬੱਤੀਆਂ। ਤੇ ਮੈਂ ਇਹਦੀ ਫੋਲੋ ਅਪ ਹੈ, ਮੈਂ ਇਹਨੂੰ ਹਰ ਹਫਤੇ ਰਿਵਿਊ ਕਰੂੰਗਾ ਜਿੰਨੀ ਦੇਰ ਜਿਹੜਾ ਸਿਸਟਮ ਹੈ ਪਰਫੈਕਟ ਹੋ ਜਾਏ। ਅਗਲੀ ਗੱਲ ਹੈ ਵੀ ਇੱਥੇ ਤੱਕ ਅਸੀਂ ਪਹੁੰਚਾਤੀ, ਪਹਿਲਾਂ ਬਡੂੰਗਰ ਤੱਕ ਸੀਗੀ ਜੀ ਜਿੱਥੇ ਇਹਨਾਂ ਦਾ ਛਿਆਸਠ ਕੇਵੀ ਦਾ, ਫਿਰ ਇੱਥੇ ਇੱਕ ਲਾਈਨ ਆ ਗਈ, ਹੁਣ ਇੱਥੇ ਤਿੰਨ ਹੋ ਗਈਆਂ। ਹੁਣ ਇਹਨਾਂ ਨੂੰ ਮੈਂ ਹਸਪਤਾਲ ਦੇ ਅੰਦਰ ਲੈ ਕੇ ਜਾਵਾਂਗਾ ਤਿੰਨਾਂ ਨੂੰ। ਜੇ ਅੱਗੇ ਵੀ ਜਿਹੜਾ ਇਹਨਾਂ ਦਾ ਬਕਸਾ ਲੱਗਦਾ, ਜਿਹੜਾ ਜਿਵੇਂ ਐਮਸੀਐਚ ਦਾ ਬਕਸਾ ਹੈ ਜਾਂ ਸੁਪਰ ਸਪੈਸ਼ਲਟੀ ਵਿੰਗ ਦਾ ਜਾਂ ਐਮਰਜੈਂਸੀ ਦਾ ਬਕਸਾ, ਉਹ ਵੀ ਡਬਲ ਹੋਏਗਾ ਜੀ। ਮਤਲਬ ਬਾਈ ਚਾਂਸ ਬਕਸੇ ਦੇ ਵਿੱਚ ਫਾਲਟ ਆ ਗਿਆ ਕੋਈ ਵੀ, ਤਾਂ ਕਿ ਕਿਸੇ ਵੀ ਨੌਬਤ ਵਿੱਚ ਸਾਡੇ ਕਿਸੇ ਵੀ ਮਰੀਜ਼ ਨੂੰ ਜਿਹੜਾ ਸੀਰੀਅਸਲੀ, ਕਿਉਂਕਿ ਸਾਡੇ ਕੋਲੇ ਬਹੁਤ ਸੀਰੀਅਸ ਕ੍ਰਿਟੀਕਲ ਲਾਈਫ ਸਪੋਰਟ ਤੇ ਪਏ ਹੁੰਦੇ ਆ ਪੇਸ਼ੈਂਟ ਜਿਹੜੇ ਸਾਡੇ ਪਏ ਹੁੰਦੇ ਕ੍ਰਿਟੀਕਲ ਪੇਸ਼ੈਂਟਸ, ਸੋ ਉਹਨਾਂ ਨੂੰ ਬਿਜਲੀ ਦੀ ਜਿਹੜੀ ਡਿਸਰਪਸ਼ਨ ਹੈ ਉਹਨਾਂ ਵਾਸਤੇ ਇੱਕ ਮਿੰਟ ਵੀ ਬਹੁਤ ਹੈ। ਸਾਡੀ ਕੋਸ਼ਿਸ਼ ਹੋਏਗਾ ਕਿ ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਇੱਥੋਂ ਵੀ ਚੇਂਜ ਹੋ ਜਾਏ, ਬਕਸੇ ਤੋਂ ਵੀ ਚੇਂਜ ਹੋ ਜਾਏ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਪੂਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਸਾਡੀ ਜਿਹੜੀ ਸਰਕਾਰ ਹੈ, ਮਾਨ ਸਰਕਾਰ ਹੈ, ਉਹ ਕਮਿਟਡ ਹੈ ਲੋਕਾਂ ਵਾਸਤੇ।